ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸੰਗਰਾਮੀ ਕਲਾ ਕੇਂਦਰ ਸੁਨਾਮ ਸ਼ਹੀਦ ਊਧਮ ਸਿੰਘ ਵਾਲੇ ਦੀ ਟੀਮ ਪਹੁੰਚੀ ਹੈ ਪਿੰਡ ਦੌਲੇਵਾਲ ਵਿਖੇ। ਜਿਸ ਸਥਾਨ ਤੇ ਅਸੀਂ ਖੜੇ ਆ, ਇਹ ਹੈਗਾ ਘਰ ਸਾਡਾ ਪਾਲ ਸਿੰਘ, ਵਰਿੰਦਰ ਪਾਲ ਸਿੰਘ ਦੌਲੇਵਾਲ, ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਿੱਚ ਕੰਮ ਕਰਦਾ ਹੈ। ਇਹਨਾਂ ਦਾ ਭਰਾ ਹੈਗਾ ਵਰਿੰਦਰ ਸਿੰਘ, ਸੈਕਟਰੀ ਹੈ ਜੋ ਲਹਿਰੇ ਵਿੱਚ ਲੱਗਿਆ ਹੋਇਆ। ਉਹਨਾਂ ਦੇ ਭਰਾ ਦੇ ਘਰ ਪਰਮਾਤਮਾ ਵੱਲੋਂ ਖੁਸ਼ੀ ਦਿੱਤੀ ਹੈ, ਬੇਟਾ ਤੇ ਬੇਟੀ ਜੋੜੇ ਬੱਚੇ ਨੇਗੇ ਤੇ ਬਹੁਤ ਸਾਲਾਂ ਬਾਅਦ ਰੰਗ ਲੱਗਿਆ ਇਸ ਘਰ ਦੇ ਵਿੱਚ। ਤੇ ਅਸੀਂ ਇਹਨਾਂ ਦੇ ਘਰ ਦੇ ਵਿੱਚ ਵਧਾਈਆਂ ਦੇਣ ਆਏ ਤੇ ਵਧਾਈਆਂ ਲੈਣ ਆਏ ਆ। ਤੇ ਵੀਡੀਓ ਨਾਲ ਤੁਸੀਂ ਬਣੇ ਰਹੋ, ਕਿਉਂ ਗੱਲ ਮੈਂ ਸਾਨੂੰ ਵੱਖਰੀ ਇਹ ਲੱਗੀ ਵੀ ਜੇ ਬੇਟੀ ਦੀ ਲੋਹੜੀ ਬਰਾਬਰ ਮਨਾ ਰਹੇ ਨੇ ਤਾਂ ਬਹੁਤ ਵਧੀਆ ਗੱਲ ਹੈ। ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਕੁਝ ਦਿਖਾਵਾਂਗੇ। ਲਗਭਗ 400-500 ਇਹਨਾਂ ਦੇ ਦੋਸਤ ਮਿੱਤਰ ਰਿਸ਼ਤੇਦਾਰ ਆਏ ਹੋਏ ਨੇ, ਵੱਖ-ਵੱਖ ਆਗੂਆਂ ਨਾਲ ਤੇ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਹੀ ਹੁੰਦੀ ਦਿਖਾਵਾਂਗੇ। ਬਣੇ ਰਹੋ ਵੀਡੀਓ ਨਾਲ ਤੇ ਸਭ ਨੂੰ ਵਧਾਈਆਂ। ਧੰਨਵਾਦ। ਵਰਿੰਦਰ ਜੀ, ਪਹਿਲਾਂ ਤਾਂ ਸਾਡੀ ਸੰਗਰਾਮੀ ਕਲਾ ਕੇਂਦਰ ਦੀ ਟੀਮ ਵੱਲੋਂ ਤੁਹਾਡੇ ਅੱਜ ਬੇਟੇ ਦੀ ਪਹਿਲੀ ਲੋਹੜੀ ਆ ਤੇ ਸਾਡੇ ਵੱਲੋਂ ਬਹੁਤ ਢੇਰ ਸਾਰੀਆਂ ਵਧਾਈਆਂ। ਤੇ ਤੁਸੀਂ ਅੱਜ ਆਪਣੇ ਗ੍ਰਹਿ ਵਿਖੇ ਜਿਹੜਾ ਇਕੱਠ ਰੱਖਿਆ, ਕਿੰਨੇ ਕੁ ਦੋਸਤ ਮਿੱਤਰ ਜਿਹੜੇ ਜਿਹਦੇ ਵਿੱਚ ਰਿਸ਼ਤੇਦਾਰ ਮਿਲਾਏ ਨੇ?
ਹਾਂਜੀ, ਮੇਰੇ ਵੱਲੋਂ ਤੁਹਾਡੀ ਟੀਮ ਨੂੰ ਸਾਰੇ ਨੂੰ ਜੀ ਮੁਬਾਰਕਾਂ। ਤੇ ਅੱਜ ਮੇਰੇ ਬੇਟੇ ਅੰਗਦਵੀਰ ਤੇ ਬੇਟੀ ਜਪਨੀਤ ਕੌਰ ਦੀ ਪਹਿਲੀ ਲੋਹੜੀ ਹੈ। ਇਸ ਦੇ ਸੰਬੰਧ ਦੇ ਵਿੱਚ ਅੱਜ ਪ੍ਰੋਗਰਾਮ ਰੱਖਿਆ ਗਿਆ। ਤੁਸੀਂ ਆਏ, ਤੁਹਾਡਾ ਬਹੁਤ ਧੰਨਵਾਦ।
ਕਿੰਨੇ ਕੁ ਦੋਸਤ ਮਿੱਤਰ ਸੱਦੇ ਨੇ ਤੁਸੀਂ ਇਹਦੇ ਵਿੱਚ?
ਤਕਰੀਬਨ 4 ਤੋਂ 450 ਬੰਦੇ ਦੇ ਲਗਭਗ ਇਕੱਠ ਹੋਊਗਾ ਜੀ।
ਤੇ ਇਕੱਠ ਹੋਰ ਜਿਹੜੇ ਤੁਹਾਡੇ ਰਿਸ਼ਤੇਦਾਰ ਕਿੰਨੇ ਕੁ ਨੇ?
ਰਿਸ਼ਤੇਦਾਰ ਜੀ ਦੇਖੋ, BKU Ugrahan ਦੀ ਸਾਰੀ ਟੀਮ ਆਊਗੀ।
ਅੱਛਾ ਜੀ।
ਹਾਂਜੀ।
ਤੇ ਤੇਰੇ ਹੋਰ ਜਿਹੜੇ ਤੁਸੀਂ ਡਿਊਟੀ ਕਰਦੇ ਹੋ ਜਿੱਥੇ?
ਹਾਂਜੀ, ਸਾਰਾ ਸਟਾਫ ਆਊਗਾ ਤੇ
ਹੋਰ ਇਹ ਤੁਸੀਂ ਨਾਲ ਲੜਕੀ ਦੀ ਲੋਹੜੀ ਕਾਹਤੋਂ ਮਨਾ ਰਹੇ ਹੋ ਫਿਰ?
ਹਾਂਜੀ।
ਲੜਕੀ ਦੀ ਲੋਹੜੀ ਮਨਾ ਰਹੇ ਹੋ ਕਿਆ ਤੁਹਾਡੇ?
ਕਿਉਂਕਿ ਲੜਕੀ ਤੇ ਲੜਕੇ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਜੀ, ਅਸੀਂ ਨਾ ਸਮਝੇ।
ਤੇ ਇਸ ਕਰਕੇ ਜੀ।
ਹਾਂਜੀ, ਇਸ ਕਰਕੇ ਮਨਾ ਰਹੇ ਹਾਂ।
ਠੀਕ।
Thanks.
Jasvir ਜੀ, ਅੱਜ ਤੁਸੀਂ ਆਏ ਹੋਏ ਹੋ ਪਿੰਡ ਦੌਲੇਵਾਲ ਦੇ ਵਿੱਚ ਤੇ ਕਿਹਨਾਂ ਦੇ ਪਰਿਵਾਰ ਦੇ ਵਿੱਚ ਆਏ ਹੋਗੇ?
ਅਸੀਂ ਆਏ ਹੋਏ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਬਲਾਕ ਟੀਮ, ਬਲਾਕ ਦੀਆਂ ਮੇਰੇ ਨਾਲ ਭੈਣਾਂ ਨੇਗੀਆਂ ਤੇ ਮੈਂ ਬਲਾਕ ਪ੍ਰਧਾਨ ਸੁਨਾਮ। ਤੇ ਜਿਹੜਾ ਸਾਡਾ ਵੀਰ ਆ ਪਾਲ ਦੌਲੇ ਵਾਲਾ, ਉਹਦੇ ਭਰਾ ਦੇ ਵਰਿੰਦਰ ਸਿੰਘ ਦੇ ਬੇਟੇ ਬੇਟੀ ਦੀ ਖੁਸ਼ੀ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ। ਸਾਡਾ ਪਰਿਵਾਰ ਬਣ ਚੁੱਕਿਆ, ਕਿਉਂ ਬਾਈ ਦੇ ਜਿਹੜਾ ਪਰਿਵਾਰ ਉਹਦੇ ਵਾਸਤੇ ਬੱਚਿਆਂ ਨੂੰ ਵਧਾਈਆਂ ਦੇਣ ਆਏ ਹਾਂ ਅਸੀਂ।
ਇਹ ਬੇਟਾ ਬੇਟੀ ਦੀ ਲੋਹੜੀ ਆ ਹੈ?
ਬੇਟਾ ਬੇਟੀ ਦੀ ਲੋਹੜੀ ਹੈਗੀ, ਮਸਾਂ ਇਹਨਾਂ ਦੇ ਘਰੇ ਵਧਾਈਆਂ ਹੋਈਆਂ ਨੇਗੀਆਂ।
ਹਾਂਜੀ।
ਤੇ ਸਾਡਾ ਜਿਹੜਾ ਜੂਨੀਅਰ ਪਰਿਵਾਰ ਹੈਗਾ ਜਥੇਬੰਦੀ ਦਾ ਸੁਨਾਮ ਬਲਾਕ ਦਾ, ਉਹ ਵੀ ਸਾਰੇ ਪਹੁੰਚੇ। ਜਿਹੜੇ ਸਾਡੇ ਹੋਰ ਵੀਰ ਨੇ ਸਾਡੇ ਜਥੇਬੰਦੀ ਦੇ ਵਿੱਚ, ਉਹ ਵੀ ਪਹੁੰਚਣ ਵਾਲੇ ਨੇ। ਸਾਰੇ ਇਹਨਾਂ ਨੂੰ ਵਧਾਈਆਂ ਦੇਣ ਆਏ ਆ ਬੱਚਿਆਂ ਨੂੰ।
ਤੰਦਰੁਸਤੀ ਬਖਸ਼ੇ ਪਰਮਾਤਮਾ, ਲੰਬੀ ਉਮਰ ਬਖਸ਼ੇ ਇਹਨਾਂ ਨੂੰ।
ਓਕੇ ਭੈਣੇ।
ਹਾਂਜੀ।
ਅੱਜ ਤੁਸੀਂ ਕਿਹੜੀ ਜਗ੍ਹਾ ਆਏ ਹੋਏ ਹੋਗੇ?
ਅੱਜ ਅਸੀਂ ਪਿੰਡ ਦੌਲੇਵਾਲ ਦੇ ਵਿੱਚ ਰਛਪਾਲ ਸਿੰਘ ਪਾਲੀ, ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੁਨਾਮ ਬਲਾਕ ਦੇ ਕੈਸ਼ੀਅਰ ਨੇ, ਅੱਜ ਉਹਨਾਂ ਦੇ ਭਰਾ ਵਰਿੰਦਰ ਕੋਲ ਇੱਕ ਬੇਟਾ ਤੇ ਇੱਕ ਬੇਟੀ ਨੇ ਜਨਮ ਲਿੱਤਾ ਸੀ। ਅੱਜ ਉਹਨਾਂ ਦੀ ਲੋਹੜੀ ਹੈ। ਇਹ ਸ਼ੁਭ ਮੌਕੇ ਦੇ ਵਿੱਚ ਸਾਡੇ ਜਥੇਬੰਦੀ ਦੇ ਸਾਰੇ ਹੀ ਆਗੂ ਇੱਥੇ ਪਹੁੰਚੇ ਨੇ ਤੇ ਅਸੀਂ ਇਹਨਾਂ ਨੂੰ, ਪਰਿਵਾਰ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਤੇ ਜੀ ਆਇਆਂ ਨੂੰ ਕਹਿੰਦੇ ਹਾਂ ਸਾਰੇ ਭਰਾਵਾਂ ਨੂੰ। ਪਾਰਟੀ ਅਟੈਂਡ ਕਰਨ ਵਾਸਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚਲੋ ਜੀ ਪ੍ਰਧਾਨ ਜੀ, ਚੱਕ ਦੋ ਫੱਟੇ।
ਮੈਂ ਰਾਮਸਰਨ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਦੌਲੇਵਾਲ ਪਿੰਡ ਦੇ ਵਿੱਚ ਬੈਠੇ ਹਾਂ ਰਛਪਾਲ ਦੇ ਘਰੇ, ਕਿਉਂਕਿ ਇਹਨਾਂ ਦੇ ਇੱਕ ਭਤੀਜੇ ਤੇ ਭਤੀਜੀ ਨੇ ਜਨਮ ਲਿਆ ਹੈ ਬਹੁਤ ਸਾਲਾਂ ਮਗਰੋਂ। ਸਾਨੂੰ ਤਾਂ ਬਹੁਤ ਬਹੁਤ ਖੁਸ਼ੀ ਹੈ ਅੱਜ, ਕਿਉਂਕਿ ਰੱਬ ਕਿਤੇ ਨਾ ਕਿਤੇ ਸੁਣਦਾ ਹੈ। ਇਹਨਾਂ ਦੀ ਬੜੀ ਨੇੜੇ ਹੋ ਕੇ ਸੁਣੀ ਹੈ ਪ੍ਰਮਾਤਮਾ ਨੇ। ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਇਹਨਾਂ ਦੇ ਘਰ ਲੋਹੜੀ ਮਨਾ ਰਹੇ ਹਾਂ, ਕਿਉਂਕਿ ਬੱਚਿਆਂ ਦੀਆਂ ਲੋਹੜੀਆਂ ਦੁਨੀਆ ਹੀ ਮਨਾਉਂਦੀ ਆ ਰਹੀ ਹੈ। ਇੱਥੇ ਵੀ ਅੱਜ ਅਸੀਂ ਦੋਵੇਂ ਬੱਚਿਆਂ ਦੀ ਲੋਹੜੀ ਮਨਾ ਰਹੇ ਹਾਂ। ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ, ਬਹੁਤ ਖੁਸ਼ੀ ਦੀ ਗੱਲ ਹੈ।
ਮੈਂ ਪਿੰਡ ਖੰਡੇਬਾਦ ਤੋਂ ਸਤਵੰਤ ਸਿੰਘ, ਕੁੱਲ ਹਿੰਦ ਕਿਸਾਨ ਸਭਾ ਦਾ ਸਟੇਟ ਆਗੂ। ਤੇ ਇਹ ਜਿਹੜਾ ਅੱਜ ਪ੍ਰੋਗਰਾਮ ਹੈ, ਇਹ ਮੇਰੀ ਭੈਣ ਹੈ ਇੱਥੇ ਹਰਬੰਸ, ਇੱਥੋਂ ਵੱਡੀ ਹੈ, ਤੇ ਉਹਦੇ ਬੱਚੇ ਨੇ, ਉਹਦੇ ਇੱਕ ਬੇਟਾ, ਛੋਟਾ ਬੇਟਾ ਹੈ ਜਿਹੜਾ ਵਰਿੰਦਰ, ਉਹ ਸਾਡੇ ਲਹਿਰੇ ਦੇ ਵਿੱਚ ਸੈਕਟਰੀ ਲੱਗਿਆ ਹੋਇਆ ਹੈ ਤੇ ਅਸੀਂ ਹਰ ਰੋਜ਼ ਮਿਲਦੇ ਹਾਂ। ਤੇ ਉਹਦੇ ਦੋ ਬੱਚੇ ਜਿਉਂਦੇ ਹੋਏ ਨੇ, ਜਿਹੜੀ ਪਰਿਵਾਰ ਨੂੰ ਅੱਜ ਬੜੀ ਖੁਸ਼ੀ ਹੋਈ ਹੈ ਤੇ ਬੜਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਹੈ। ਤੇ ਵਰਿੰਦਰ ਆਪ ਵੀ ਇੱਕ ਇਮਾਨਦਾਰ ਤੇ ਵਧੀਆ ਸੈਕਟਰੀ ਹੈ। ਸਾਡਾ ਲੰਮਾ ਵਾਹ ਰਿਹਾ, ਕਿਉਂਕਿ ਮੈਂ ਪੰਚਾਇਤ ਵਿੱਚ ਹੁੰਦਾ ਹੋਇਆ ਵੀ, ਮੈਂ ਪਿਛਲੇ ਸਾਲ ਪੰਚਾਇਤ ਮੈਂਬਰ ਵੀ ਰਿਹਾ ਪਿਛਲੇ ਪਲਾਨ ਦੇ ਵਿੱਚ ਹੁਣੇ, ਤੇ ਮੈਂ ਬੀਡੀਓ ਦਾ ਮਤਲਬ ਪਹਿਲਾਂ ਵਾਈਸ ਚੇਅਰਮੈਨ ਵੀ ਰਿਹਾ ਬਲਾਕ ਸੰਮਤੀ ਲਹਿਰਾ ਗਾਗਾ ਦੇ ਵਿੱਚ। ਤੇ ਉੱਥੇ ਸਾਰਾ ਕੁਝ ਦੇਖਦੇ ਆ, ਸਾਰੇ ਸੈਕਟਰੀ ਨੇ ਜਿਹੜੇ ਸਾਰੇ ਵਧੀਆ ਮਿੱਤਰ ਦੋਸਤ ਨੇ, ਉਹਨਾਂ ਦੇ ਵਿੱਚ ਵਰਿੰਦਰ ਦਾ ਰੋਲ ਵੀ ਹੈ ਜਿਹੜਾ ਉਹ ਬਹੁਤ ਵਧੀਆ ਹੈ। ਤੇ ਅੱਜ ਉਹ ਛੋਟੇ ਬੇਟਿਆਂ ਦੀ ਅੱਜ ਛਠੀ ਮਨਾਈ ਜਾ ਰਹੀ ਹੈ।
ਅਸੀਂ ਸਾਰੇ ਰਿਸ਼ਤੇਦਾਰ, ਭੈਣ ਭਰਾ, ਮਿੱਤਰ, ਦੋਸਤ ਇਕੱਠੇ ਹੋ ਕੇ ਇਸ ਖੁਸ਼ੀ ਦੇ ਵਿੱਚ ਹੋਰ ਚੰਨ ਚਾਉਣ ਲਾਣ ਆਏ ਆਂ, ਤਾਂ ਕਿ ਮਤਲਬ ਇਹ ਖੁਸ਼ੀ ਇੱਕ ਯਾਦਾਸ਼ਤ ਬਣ ਸਕੇ। ਵੱਡੇ ਹੋ ਕੇ ਉਹ ਬੱਚੇ ਇਹ ਦੇਖ ਸਕਣ ਕਿ ਮੇਰੇ ਪਾਪਾ ਦੇ ਕਿੰਨੇ ਦੋਸਤ ਤੇ ਕਿੰਨੇ ਰਿਸ਼ਤੇਦਾਰ ਆਏ ਤੇ ਉਹ ਕਿਹੋ ਜਿਹੇ ਤੇ ਉਹਨਾਂ ਦੀ ਪਛਾਣ ਹੈ ਜਿਹੜੀ, ਇਹ ਅੱਜ ਦੀ ਜਿਹੜੀ ਤੁਸੀਂ ਫੋਟੋ ਲੈ ਰਹੇ ਹੋ, ਉਹ ਇੱਕ ਪਛਾਣ ਚਿੰਨ੍ਹ ਬਣੂਗੀ। ਅਸੀਂ ਇਸ ਤੇ ਇੱਕ ਬਹੁਤ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਜਿਹੜਾ ਇੱਕ ਤੁਸੀਂ ਨਿਸ਼ਾਨੀ ਬਣਾ ਰਹੇ ਹੋ ਤੇ ਜਿਹੜਾ ਸਾਰਾ ਹੋਰ ਇੱਥੇ ਖੁਸ਼ ਮਾਹੌਲ ਹੈ, ਇਹ ਤੁਸੀਂ ਇੱਕ ਵਧੀਆ ਦਿਖਾ ਰਹੇ ਹੋ। ਧੰਨਵਾਦ।
ਜੀ।
ਅਸੀਂ ਅੱਜ ਪਾਲ ਸਿੰਘ ਦੇ ਭਤੀਜਾ ਭਤੀਜੀ ਦੇ ਲੋਹੜੀ ਤੇ ਪਹੁੰਚੇ ਹਾਂ। ਸੋ ਬਹੁਤ ਬਹੁਤ ਵਧਾਈਆਂ ਇਸ ਵੀਰ ਨੂੰ ਸਾਡੇ ਜਥੇਬੰਦੀ ਵੱਲੋਂ ਵੀ ਤੇ ਮੇਰੇ ਵੱਲੋਂ, ਇੰਦਰਜੀਤ ਸਿੰਘ ਉਗਰਾਹਾਂ ਵੱਲੋਂ।
ਇਹ ਵਧੀਆ ਵਧੀਆ ਗੱਲ ਹੈ ਵੀ ਲੜਕੀ ਦੀ ਲੋਹੜੀ ਵੀ ਨਾਲ ਮਨਾ ਰਹੇ ਨੇ।
ਹਾਂਜੀ ਹਾਂਜੀ ਹਾਂ, ਇਹ ਬਹੁਤ ਵਧੀਆ ਗੱਲ ਹੈ ਜੀ। ਪਹਿਲਾਂ ਲੋਕ ਲੜਕਿਆਂ ਦੇ ਲੋਹੜੀਆਂ ਮਨਾਉਂਦੇ ਸੀ, ਬਿਲਕੁਲ ਵਧੀਆ ਗੱਲ ਹੈ ਇਹਨਾਂ ਦੀ। ਨਾਲ ਹੀ ਲੜਕੀਆਂ ਨੂੰ ਵੀ ਆਪਾਂ ਨੂੰ ਦਰਜਾ ਦੇਣਾ ਚਾਹੀਦਾ, ਬਿਲਕੁਲ ਵਧੀਆ ਗੱਲ ਹੈ ਇਹ।
ਤੇ ਨਾਲੇ ਤੂੰ ਕਲਾਕਾਰ ਵੀ ਆ ਭਾਈ, ਤੇਰੇ ਵੱਲੋਂ ਵੀ ਹੱਕ ਬਣਦਾ ਨਾ।
ਹਾਂਜੀ ਹਾਂ, ਚਲੋ ਦੋ ਲਾਈਨਾਂ ਆਪਾਂ ਤੁਹਾਨੂੰ ਸੁਣਾ ਦੇਣਾ। ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਓਕੇ।